Jagbani TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਔਰ ਮੈਂ ਹਾਂ ਕੁਲਵਿੰਦਰ ਮਾਹੀ ਔਰ ਇਸ ਵੇਲੇ ਦੀਆਂ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਅੱਜ ਪੰਜਾਬ ਦੇ ਵਿੱਚ ਜਿਹੜੀਆਂ ਵੱਡੀਆਂ ਖਬਰਾਂ, ਜੋ ਵੱਡੀਆਂ ਘਟਨਾਵਾਂ ਵਾਪਰੀਆਂ, ਉਹਨਾਂ ਦੇ ਉੱਤੇ ਚਰਚਾ ਕਰਾਂਗੇ। ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਬੇਅਦਬੀ ਹੋਈ ਹੈ ਔਰ ਦੂਸਰੇ ਪਾਸੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਵੀ ਹਫੜਾ ਦਫੜੀ ਵਾਲਾ ਮਾਹੌਲ ਬਣਿਆ ਹੋਇਆ ਹੈ। ਕੀ ਮਾਮਲਾ ਰਿਹਾ, ਆਖਿਰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਹਫੜਾ ਦਫੜੀ ਕਿਉਂ ਮਚੀ ਸੀ, ਇਸ ਪੂਰੇ ਮਾਮਲੇ ਦੇ ਉੱਤੇ ਵੀ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਚੰਡੀਗੜ੍ਹ ਬਲਾਸਟ ਮਾਮਲੇ ਦੀ, ਜਿਸ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਮੁਲਜ਼ਮਾਂ ਨੂੰ ਲੈ ਕੇ ਕਈ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਨੇ ਔਰ ਮੁਲਜ਼ਮ ਦਾ ਕੀ ਪਲੈਨਿੰਗ ਸੀ ਇਸ ਬਲਾਸਟ ਤੋਂ ਬਾਅਦ, ਉਸ ਪੂਰੇ ਮੁੱਦੇ ਤੇ ਚਰਚਾ ਕਰਾਂਗੇ। ਨਾਲ ਹੀ ਚਰਚਾ ਕਰਾਂਗੇ ਜਲੰਧਰ ਦੀ। ਜਲੰਧਰ ਦੇ ਵਿੱਚ ਲੁੱਟ ਦੀ ਇੱਕ ਅਜੀਬੋ ਗਰੀਬ ਘਟਨਾ ਵਾਪਰੀ ਹੈ, ਤਾਂ ਉਹ ਕਿਸ ਤਰ੍ਹਾਂ ਉਹ ਪੂਰੀ ਘਟਨਾ ਵਾਪਰਦੀ ਹੈ, ਟਰੱਕ ਲੁੱਟ ਨੂੰ ਅੰਜਾਮ ਦਿੱਤਾ ਜਾਂਦਾ, ਪਰ ਉਸ ਤੋਂ ਬਾਅਦ ਉਹ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਟਰੱਕ ਡਰਾਈਵਰ ਦੇ ਵੱਲੋਂ ਹੀ ਗ੍ਰਿਫਤਾਰ ਕਰਵਾ ਦਿੱਤਾ ਜਾਂਦਾ ਹੈ ਔਰ ਕਿਸ ਤਰ੍ਹਾਂ ਪੂਰਾ ਘਟਨਾਕ੍ਰਮ ਵਾਪਰਦਾ ਹੈ, ਤਾਂ ਇਸ ਪੂਰੇ ਮੁੱਦੇ ਤੇ ਚਰਚਾ ਕਰਾਂਗੇ। ਪਰ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਆਪ ਆਗੂ ਦਾ ਜੋ ਕਤਲ ਹੋਇਆ ਸੀ ਖੰਨਾ ਦੇ ਇਕੋਲਾਹਾ ਪਿੰਡ ਦੇ ਵਿੱਚ, ਤਾਂ ਉਸ ਮਾਮਲੇ ਦੇ ਵਿੱਚ ਵੱਡੀ ਗ੍ਰਿਫਤਾਰੀ ਕੀਤੀ ਗਈ ਹੈ। ਅਕਾਲੀ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ। ਕੌਣ ਹੈ ਉਹ ਅਕਾਲੀ ਆਗੂ ਜਿਨ੍ਹਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਹੋਈ ਹੈ ਤੇ ਕੀ ਕੁਝ ਹੋਰ ਨਿਕਲ ਕੇ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ? ਪੂਰੇ ਮੁੱਦੇ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਜਗਵੰਤ ਬਰਾੜ ਜੀ। ਜਗਵੰਤ, 9 ਤਰੀਕ ਨੂੰ ਇੱਕ ਘਟਨਾ ਵਾਪਰਦੀ ਹੈ, ਆਪ ਆਗੂ ਦਾ ਕਤਲ ਕੀਤਾ ਜਾਂਦਾ ਹੈ। ਹੁਣ ਇਸ ਮਾਮਲੇ ਦੇ ਵਿੱਚ ਅਕਾਲੀ ਆਗੂ ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਔਰ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਹੋਰ ਕੀ ਕੁਝ ਅਪਡੇਸ਼ਨ ਹੈ ਔਰ ਕਿਹਨਾਂ ਦੀ ਗ੍ਰਿਫਤਾਰੀ ਹੋਈ ਹੈ?
ਤਾਂ ਬਿਲਕੁਲ ਦੱਸ ਦਈਏ ਕਿ 9 ਤਰੀਕ ਦੀ ਇਹ ਪੂਰੀ ਘਟਨਾ ਹੈਗੀ ਹੈ, ਜਦੋਂ ਸ਼ਾਮ ਨੂੰ 6:45 ਵਜੇ ਇਹ ਖਬਰ ਸਾਹਮਣੇ ਆਉਂਦੀ ਆ ਕਿ ਇੱਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ, ਕਿਸਾਨ ਵਿੰਗ ਦਾ ਉਹ ਵੱਡਾ ਆਗੂ ਸੀਗਾ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹਾਲਾਂਕਿ ਪਹਿਲਾਂ ਇਹ ਲੱਗ ਰਿਹਾ ਸੀ ਕਿ ਆਪਸੀ ਰੰਜਿਸ਼ ਹੈਗੀ ਆ, ਬਾਅਦ ਦੇ ਵਿੱਚ ਕਿਤੇ ਨਾ ਕਿਤੇ ਉਹ ਗੱਲ ਸਾਬਤ ਵੀ ਹੁੰਦੀ ਆ, ਪਰ ਜਦੋਂ ਆਮ ਆਦਮੀ ਪਾਰਟੀ ਦਾ ਲੀਡਰ ਹੋਵੇ ਤੇ ਸਰਕਾਰ ਦੇ ਲਈ ਚੈਲੰਜ ਵੀ ਹੋਰ ਵੱਡਾ ਹੋ ਜਾਂਦਾ। ਤੇ ਇਸੇ ਦੇ ਚੱਲਦੇ ਉੱਥੇ ਪੂਰੇ cctv ਕੈਮਰੇ ਖੰਗਾਲੇ ਗਏ, ਤਾਂ cctv ਕੈਮਰਿਆਂ ਦੇ ਵਿੱਚ ਇੱਕ ਵਿਅਕਤੀ ਲੰਘਦਾ ਮੋਟਰਸਾਈਕਲ ਤੇ, ਇੰਦਰਜੀਤ ਸਿੰਘ, ਉਸ ਤੋਂ ਕਿਤਾ ਪੁੱਛਗਿੱਛ ਕੀਤੀ ਜਾਂਦੀ ਹੈ, ਉਸ ਦੀ ਵੀ ਗ੍ਰਿਫਤਾਰੀ ਹੋ ਜਾਂਦੀ ਆ। ਪਰ ਅੱਜ ਜਿਹੜਾ ਵੱਡਾ ਐਂਗਲ ਨਿਕਲ ਕੇ ਸਾਹਮਣੇ ਆਇਆ ਕਿ ਤਰਲੋਚਨ ਸਿੰਘ ਡੀਸੀ, ਉਸ ਦੇ ਕਤਲ ਮਾਮਲੇ ਦੇ ਵਿੱਚ ਅਕਾਲੀ ਆਗੂ ਤੇਜਿੰਦਰ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, 2 ਦਿਨ ਦਾ ਰਿਮਾਂਡ ਮਿਲ ਗਿਆ। ਇੰਨਾ ਹੀ ਨਹੀਂ, ਤੇਜਿੰਦਰ ਸਿੰਘ ਦੇ ਭਰਾ ਦੀ ਵੀ ਭਾਲ ਕੀਤੀ ਜਾ ਰਹੀ ਆ। ਤਾਂ ਜਿਹੜਾ ਪੋਲੀਟੀਕਲ ਮਰਡਰ ਇਸ ਨੂੰ ਮੰਨਿਆ ਜਾ ਰਿਹਾ ਕਿ ਪੋਲੀਟੀਕਲ ਮਰਡਰ ਹੈਗਾ। ਪਹਿਲਾਂ ਵੀ ਇਹਨਾਂ ਦਾ ਆਪਸੀ ਕਹਿੰਦਾ ਲਾਗ ਡਾਟ ਸੀਗੀ ਕੋਈ, ਪਿਛਲੇ ਕਈ ਸਾਲਾਂ ਤੋਂ ਇਹਨਾਂ ਦਾ ਆਪਸੀ ਰੰਜਿਸ਼ ਜਿਹੜੀ ਉਹ ਚੱਲਦੀ ਆ ਰਹੀ ਸੀਗੀ। ਤਾਂ ਜਿਸ ਦੇ ਚੱਲਦੇ ਜਿਹੜਾ ਤੇਜਿੰਦਰ ਸਿੰਘ ਦੇ ਵੱਲੋਂ ਇਹ ਪੂਰੀ ਜਿਹੜੀ ਪਲੈਨਿੰਗ ਕੀਤੀ ਜਾਂਦੀ ਹੈ, ਉਹ ਆਪਣੇ ਭਰਾ ਦੇ ਨਾਲ ਪਲੈਨਿੰਗ ਕਰਦਾ ਤੇ ਇੰਦਰਜੀਤ ਸਿੰਘ ਵੀ ਇਸ ਦੇ ਵਿੱਚ ਇਨਵੋਲਵ ਹੈਗਾ। ਤੇ ਇੰਦਰਜੀਤ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਤਾਂ ਅੱਜ ਤੇਜਿੰਦਰ ਸਿੰਘ ਦੀ ਗ੍ਰਿਫਤਾਰੀ ਹੋਈ ਆ, 2 ਦਿਨ ਦਾ ਰਿਮਾਂਡ ਹੈ, ਹੁਣ ਉਸ ਦੇ ਭਰਾ ਦੀ ਵੀ ਭਾਲ ਕੀਤੀ ਜਾ ਰਹੀ ਹੈ।
ਤਾਂ ਬਿਲਕੁਲ ਇਹ ਵੱਡੀ ਖਬਰ ਹੈ ਕਿਉਂਕਿ ਅਕਾਲੀ ਆਗੂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਹੋਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਉਂਦਾ, ਕਿਉਂਕਿ ਜੇਕਰ ਪੋਲੀਟੀਕਲ ਮਰਡਰ ਹੈ ਤਾਂ ਫਿਰ ਇਸ ਨੂੰ ਲੈ ਕੇ ਵੀ ਵੱਡੇ ਖੁਲਾਸੇ ਇਸ ਮਾਮਲੇ ਦੇ ਵਿੱਚ ਹੋ ਸਕਦੇ ਨੇ ਕਿ ਆਖਿਰ ਕਿਹੜੀ ਰੰਜਿਸ਼ ਦੇ ਚਲਦੇ ਕਤਲ ਕੀਤਾ ਗਿਆ, ਕਿਉਂਕਿ ਇਹ ਵੀ ਮੰਨਿਆ ਜਾ ਰਿਹਾ ਕਿ ਸਰਪੰਚੀ ਚੋਣਾਂ ਦੇ ਵਿੱਚ ਵੀ ਸ਼ਾਮਲ ਹੋਣ ਜਾ ਰਿਹਾ ਸੀ ਤਰਲੋਚਨ ਸਿੰਘ ਔਰ ਇਸੇ ਦੇ ਚਲਦੇ ਉਸ ਦਾ ਕਤਲ ਕੀਤਾ ਗਿਆ। ਤਾਂ ਹੋਰ ਕੀ ਕੁਝ ਐਂਗਲ ਨਿਕਲ ਕੇ ਸਾਹਮਣੇ ਆਉਂਦਾ ਤੇ ਇਸ ਪੂਰੇ ਮੁੱਦੇ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਅਕਾਲੀ ਆਗੂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਉੱਥੇ ਅੰਮ੍ਰਿਤਸਰ ਦੇ ਵਿੱਚ ਵੱਡੀ ਘਟਨਾ ਅੱਜ ਵਾਪਰੀ ਹੈ, ਬੇਅਦਬੀ ਹੋਈ ਹੈ। ਦੱਸ ਦਈਏ ਕਿ ਇੱਕ ਪਾਸਟਰ ਦੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਖੇ ਹੋਏ ਸੀ ਔਰ ਰਹਿਤ ਮਰਿਆਦਾ ਦੀ ਕੋਈ ਪਾਲਣਾ ਨਹੀਂ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਨਿਹੰਗ ਸਿੰਘ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੂਰੇ ਮਰਿਆਦਾ ਸਤਿਕਾਰ ਦੇ ਸਹਿਤ ਉੱਥੋਂ ਲਿਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਕੀਤਾ ਜਾਂਦਾ ਹੈ। ਤਾਂ ਪੂਰਾ ਮਾਮਲਾ ਕੀ ਹੈ, ਨਿਹੰਗ ਜਥੇਬੰਦੀਆਂ ਕਿੱਦਾਂ ਪਹੁੰਚਦੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਬੇਅਦਬੀ ਕੀਤੀ ਜਾ ਰਹੀ ਸੀ, ਪੂਰੇ ਮੁੱਦੇ ਤੇ ਚਰਚਾ ਕਰ ਲੈਂਦੇ ਹਾਂ। ਮੇਰੇ ਨਾਲ ਜੁੜ ਚੁੱਕੇ ਨੇ ਜਤਿੰਦਰ ਖਹਿਰਾ। ਖਹਿਰਾ, ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਬੇਅਦਬੀ ਹੋਈ ਅੱਜ, ਲਗਾਤਾਰ ਬੇਅਦਬੀ ਦੀਆਂ ਘਟਨਾ ਨਿਕਲ ਕੇ ਸਾਹਮਣੇ ਆ ਰਹੀਆਂ, ਆਹ ਜੋ ਮਾਮਲਾ ਸਾਹਮਣੇ ਆਇਆ, ਕੀ ਕੁਝ ਗੱਲ ਕਹੀ ਜਾ ਰਹੀ ਹੈ?
ਅੰਮ੍ਰਿਤਸਰ ਗੁਰੂ ਕੀ ਨਗਰੀ ਆ ਔਰ ਬਹੁਤੇ ਜਿਹੜਾ ਆਪਾਂ ਕਹਿ ਲਈਏ ਕਿ ਸਿੱਖੀ ਦਾ ਧੁਰਾ ਅੰਮ੍ਰਿਤਸਰ ਹੈ। ਸ੍ਰੀ ਦਰਬਾਰ ਸਾਹਿਬ ਹੋਣ ਕਰਕੇ ਮਾਝੇ ਨੂੰ ਵੈਸੇ ਵੀ ਸਿੱਖੀ ਦਾ ਜਿਹੜਾ ਥਾਪੜਾ ਹੈ ਉਹ ਮਾਝੇ ਨੂੰ ਮਿਲਦਾ ਆ ਸੰਭਾਲਣ ਦਾ, ਤੇ ਪੂਰੇ ਜੇ ਦੁਨੀਆ ਦੇ ਵਿੱਚ ਹੁਣ ਪ੍ਰਫੁੱਲਤ ਹੈ ਤੇ ਮਾਝੇ ਵਾਲਿਆਂ ਦਾ ਸਿਰ ਥਾਪੜੀ ਦਾ ਆਪਾਂ ਇਸ ਕਰਕੇ, ਕਿਉਂਕਿ ਦਲੇਰ ਬਹੁਤ ਸੀਗੇ, ਉਹਨਾਂ ਨੇ ਬੜੀ ਵਾਰੀ ਸਿੱਖੀ ਦੇ ਲਈ ਮੋਰਚੇ ਲਾਏ ਆ। ਫਿਲਹਾਲ ਅੰਮ੍ਰਿਤਸਰ ਦੇ ਵਿੱਚ ਹੀ ਪਰਿਵਾਰ ਜਿਹੜਾ ਸੀਗਾ ਉਹ ਕਨਵਰਟ ਹੋਇਆ ਸੀਗਾ ਸਿੱਖ ਤੋਂ, ਜਿਹੜਾ ਕਨਵਰਟ ਹੋ ਕੇ ਪਾਸਟਰ ਬਣ ਗਿਆ, ਕ੍ਰਿਸਚੀਅਨਿਟੀ ਉਹਨਾਂ ਨੇ ਲੈ ਲਈ। ਤੇ ਉਹ ਕਿਤੇ ਪਹਿਲਾਂ ਪ੍ਰਕਾਸ਼ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਤਾ ਹੋਇਆ ਸੀ ਕਮਰੇ ਦੇ ਵਿੱਚ, ਤੇ ਪਰ ਜਦੋਂ ਉਹ ਬੰਦਾ ਸੁਭਾਵਿਕ ਹੈ ਕਿ ਜਦੋਂ ਉਹਦਾ ਧਰਮ ਪਰਿਵਰਤਨ ਹੁੰਦਾ ਹੈ ਤੇ ਦੂਸਰੇ ਧਰਮ ਦੇ ਪ੍ਰਤੀ ਉਹਦਾ ਜਿਹੜਾ ਕਹਿ ਲਈਏ, ਚਾਹੇ ਉਹ ਬੇਅਦਬੀ ਨਹੀਂ, ਚਾਹੇ ਉਹਨਾਂ ਦੀ ਇੰਟੈਂਸ਼ਨ ਨਹੀਂ ਸੀਗੀ, ਪਰ ਉਹ ਇੱਕ ਜਿਹੜਾ ਕਮਰਾ ਉਹਨਾਂ ਨੇ ਪ੍ਰਕਾਸ਼ ਦੇ ਲਈ ਰੱਖਿਆ ਹੋਇਆ ਸੀਗਾ, ਉਹ 'ਤੇ ਕਹਿੰਦੇ ਗੇੜਾ ਗੂੜਾ ਵੀ ਨਹੀਂ ਲੱਗਦਾ ਸੀਗਾ ਤੇ ਉਹ ਉਵੇਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪਿਆ ਹੋਇਆ ਸੀਗਾ। ਸੋ ਉਹ ਜਦੋਂ ਪਤਾ ਲੱਗਿਆ ਸਤਿਕਾਰ ਕਮੇਟੀ ਨੂੰ, ਨਿਹੰਗ ਸਿੰਘ ਹੁਣਾਂ ਨੂੰ, ਤੇ ਫਿਰ ਉੱਥੇ ਪਹਿਲਾਂ ਤਾਂ ਉਹਨਾਂ ਨੇ ਸਾਰਾ ਆਪ ਰਿਪੋਰਟ ਕੀਤਾ, ਅੱਜ ਅਸੀਂ ਉਹ ਖਬਰ ਵੀ ਚਲਾਈ ਆ, ਤੇ ਫਿਰ ਉਹ ਆਪ ਉੱਥੇ ਗਏ ਆ। ਉਹ ਕਹਿੰਦੇ ਵੀ ਬੜਾ ਨਾਲ ਹੀ ਅਟੈਚ ਬਾਥਰੂਮ ਟਾਇਲਟ ਆ ਜਿਹੜਾ ਕਿ ਉਹ ਯੂਜ਼ ਕਰੀ ਜਾਣ ਡੇ ਆ, ਉਸੇ ਕਮਰੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਔਰ ਉਹਨਾਂ ਨੇ ਦੱਸਿਆ ਵੀ ਉੱਥੇ ਉਹਨਾਂ ਦੇ ਕੰਮ ਕਰਨ ਵਾਲੀਆਂ ਜਿਹੜੀਆਂ ਪ੍ਰਵਾਸੀ ਲੋਕ ਸੀਗੇ ਉਹ ਨੰਗੇ ਸਿਰ ਉੱਥੇ ਤੁਰੇ ਫਿਰਦੇ ਆ। ਸੋ ਇੱਕ ਸੁਭਾਵਿਕ ਜਿਹੀ ਚੀਜ਼ ਆ ਵੀ ਤੁਸੀਂ ਤੁਹਾਡੀ ਮਰਜ਼ੀ, ਤੁਸੀਂ ਜਿਹੜਾ ਮਰਜ਼ੀ ਧਰਮ ਅਪਣਾਓ, ਤੁਹਾਡੀ ਮਰਜ਼ੀ, ਤੁਸੀਂ ਜਿਹੜਾ ਮਰਜ਼ੀ ਧਰਮ ਛੱਡੋ, ਪਰ ਤੁਸੀਂ ਇੱਕ ਸਤਿਕਾਰ, ਤੁਹਾਨੂੰ ਪਤਾ ਆ ਤੁਸੀਂ ਸਿੱਖੀਜ਼ਮ 'ਚ ਰਹੇ ਆ ਤਾਂ ਤੁਹਾਨੂੰ ਪਤਾ ਹੈ ਵੀ ਜੇ ਤੁਸੀਂ ਪਾਸਟਰ ਬਣ ਗਏ, ਚਲੋ ਤੁਹਾਡਾ ਸ਼ਾਇਦ ਰੁਝਾਨ ਚੇਂਜ ਹੋ ਗਿਆ, ਪਰ ਤੁਸੀਂ ਸਤਿਕਾਰ ਸਹਿਤ ਉਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜਾ ਪ੍ਰਕਾਸ਼ ਕੀਤਾ ਸੀਗਾ ਉਸ ਨੂੰ ਰਹਿਤ ਮਰਿਆਦਾ ਅਨੁਸਾਰ ਤੁਸੀਂ ਕਿਸੇ ਗੁਰੂ ਘਰ ਜਿਹੜਾ ਆ ਉੱਥੇ ਸੁਭਾਇਮਾਨ ਕਰ ਦਿਓ। ਸ਼ਾਇਦ ਉਹਨਾਂ ਨੇ ਨਹੀਂ ਕੀਤਾ, ਪਰ ਚਲੋ ਸਤਿਕਾਰ ਕਮੇਟੀ ਆਈ ਆ, ਦੇਰ ਆਈ ਦਰੁਸਤ ਆਈ, ਉਹ ਉੱਥੋਂ ਲੈ ਕੇ ਗਏ, ਸਤਿਕਾਰ ਸਹਿਤ ਲੈ ਕੇ ਗਏ ਆ ਔਰ ਉਹਨਾਂ ਨੇ ਬਕਾਇਦਾ ਵੀਡੀਓ ਬਣਾ ਕੇ ਦੱਸਿਆ ਵੀ ਦੇਖੋ ਆਹ ਚੀਜ਼ਾਂ ਆ। ਪਰ ਸਵਾਲ ਇਹ ਖੜਾ ਹੁੰਦਾ ਵੀ ਦੇਖੋ ਆਪਾਂ ਨਹੀਂ ਕਹਿੰਦੇ ਵੀ ਕਮਿਊਨਿਟੀ ਕਲੈਸ਼ ਹੋਵੇ, ਕਿਸੇ ਤਰੀਕੇ ਦਾ ਕੋਈ ਵੀ ਕਲੈਸ਼ ਹੋਵੇ, ਪਰ ਸੁਭਾਵਿਕ ਜਿਹੀ ਚੀਜ਼ ਆ, ਧਰਮ ਪਰਿਵਰਤਨ ਤੁਹਾਡਾ ਹੋਇਆ, ਤੁਸੀਂ ਜੇ ਪਿੱਛੇ ਕਿਸੇ ਧਰਮ ਦੇ ਨਾਲ ਜੁੜੇ ਹੋ ਤੇ ਉਹਦੀ ਰਹਿਤ ਮਰਿਆਦਾ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਆ, ਕਿਉਂਕਿ ਬਹੁਤ ਲੋਕਾਂ ਦੇ ਸੈਂਟੀਮੈਂਟ ਤੁਹਾਡੇ ਉਸ ਧਰਮ ਦੇ ਨਾਲ ਵੀ ਜੁੜੇ ਹੋਣੇ, ਇਹ ਦੇਖਣਾ ਤੁਹਾਨੂੰ ਜ਼ਰੂਰੀ ਚਾਹੀਦਾ। ਔਰ ਬੀਇੰਗ ਆ ਤੁਸੀਂ ਜਦੋਂ ਵੀ ਰਹੇ ਹੋ, ਸਿੱਖ ਤਾਂ ਰਹੇ ਆ, ਤੁਹਾਨੂੰ ਪਤਾ ਹੈ ਵੀ ਕਿੰਨਾ ਜ਼ਰੂਰੀ ਹੈ, ਕਿਉਂਕਿ ਆਪਾਂ ਤਾਂ ਸਿੱਖੀਜ਼ਮ 'ਚ ਅਸੀਂ ਇਹ ਕਹਿੰਦੇ ਹਾਂ ਵੀ ਰਹਿਤ ਸਭ ਤੋਂ ਵੱਡੀ ਚੀਜ਼ ਹੈ ਔਰ ਸਭ ਤੋਂ ਪਹਿਲਾਂ ਰਹਿਤ ਆਉਂਦੀ ਹੈ, ਫਿਰ ਉਸ ਤੋਂ ਬਾਅਦ ਸਭ ਕੁਝ ਆਉਂਦਾ ਹੈ।
ਤਾਂ ਬਿਲਕੁਲ ਦੂਸਰੇ ਪਾਸੇ ਗੱਲ ਕਰ ਲੈਂਦੇ ਆ ਚੰਡੀਗੜ੍ਹ ਬਲਾਸਟ ਮਾਮਲੇ ਦੀ। ਚੰਡੀਗੜ੍ਹ ਬਲਾਸਟ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਨੂੰ ਪੈਸੇ ਵਿਦੇਸ਼ ਤੋਂ ਭੇਜੇ ਗਏ ਸੀ ਔਰ ਜੋ ਗ੍ਰਿਫਤਾਰੀ ਦੋ ਮੁਲਜ਼ਮਾਂ ਦੀ ਹੋਈ ਹੈ ਤਾਂ ਉਹਨਾਂ ਦੇ ਮਾਮਲੇ ਦੇ ਨਾਲ ਹੋਰ ਕਈ ਕੁਝ ਖੁਲਾਸੇ ਨਿਕਲ ਕੇ ਸਾਹਮਣੇ ਆਏ। ਤਾਂ ਉਹਨਾਂ ਦੇ ਵੱਲੋਂ ਪਲੈਨਿੰਗ ਵੀ ਕੀਤੀ ਗਈ ਸੀ ਕਿ ਬਲਾਸਟ ਤੋਂ ਬਾਅਦ ਉਹ ਜੰਮੂ ਕਸ਼ਮੀਰ ਚਲੇ ਜਾਣਗੇ। ਪੂਰੀ ਇਸ ਮਾਮਲੇ ਦੇ ਵਿੱਚ ਹੁਣ ਕੀ ਕੁਝ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਜਾਣਕਾਰੀ ਲੈ ਲੈਂਦੇ ਹਾਂ। ਖੈਰਾ, ਚੰਡੀਗੜ੍ਹ ਬਲਾਸਟ ਹੁੰਦਾ, ਉਸ ਤੋਂ ਬਾਅਦ ਬੜੇ ਸਵਾਲ ਚੁੱਕੇ ਜਾਂਦੇ ਨੇ, ਹੈਪੀ ਪਸ਼ੀਆ ਦੇ ਵੱਲੋਂ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਕੀ ਕੁਝ ਖੁਲਾਸੇ ਹੋਏ ਨੇ?
ਲੇਟੈਸਟ ਜਿਹੜਾ ਇਸ ਮਾਮਲੇ ਦੇ ਵਿੱਚ ਤੇ ਦੋ ਨਾਂ, ਜਿਵੇਂ ਤੁਸੀਂ ਇੱਕ ਹੈਪੀ ਪਸ਼ੀਆ ਲੈ ਹੀ ਲਿਆ, ਹੈਪੀ ਪਸ਼ੀਆ ਵੀ ਗੈਂਗਸਟਰ ਹੈ, ਇੱਕ ਹਰਵਿੰਦਰ ਰਿੰਦਾ ਜਿਹਨੇ ਪਾਕਿਸਤਾਨ ਦੇ ਵਿੱਚ ਰਹਿ ਰਿਹਾ, ਉਹ ਨਾ ਉਹਦਾ ਨਾਂ ਪਿੱਛੇ ਆ। ਕਹਿੰਦੇ ਜੀ ਹਰਵਿੰਦਰ ਰਿੰਦਾ ਜਿਹੜਾ ਆ ਉਹਨੇ ਹੈਪੀ ਪਸ਼ੀਆ ਦੇ ਥਰੂ ਕਰਾਇਆ। ਹੈਪੀ ਪਸ਼ੀਆ ਨੂੰ US base ਕਹਿੰਦੇ ਆ, ਜਿੱਥੇ ਆਪਾਂ ਕਹਿੰਦੇ ਆ ਵੀ ਬੜੇ ਗੈਂਗਸਟਰ ਜਿਹੜੇ ਨੇ ਉਹਨਾਂ ਨੇ ਧਰਵਾਸਾ ਲਿਆ ਹੋਇਆ, ਇਦਾਂ ਦਾ ਹੀ ਹੈਪੀ ਪਸ਼ੀਆ ਵੀ USA ਆ। ਤੇ ਹੈਪੀ ਪਸ਼ੀਆ ਨੇ ਅਗਾਂਹ ਜਿਹੜੇ ਇੱਥੇ ਵਿਚਾਰੇ ਦੋ ਮੁੰਡੇ ਫਸਾ ਲਏ, ਇੱਕ ਦਾ ਨਾਮ ਵਿਸ਼ਾਲ ਜਿਹੜਾ ਹਲੇ ਨਹੀਂ ਫੜ ਹੋਇਆ, ਦੂਸਰਾ ਰੋਹਨ ਮਸੀਹ, ਉਹ ਬੰਦੇ ਦੇ ਉੱਤੇ ਕਰਜ਼ਾ ਸੀਗਾ, ਲੱਕੜ ਦਾ ਕੰਮ ਕਰਦਾ ਸੀਗਾ, ਉਹਨੂੰ ਕਿਤੇ ਪਤਿਆ ਲਿਆ ਵੀ ਤੇਰਾ ਕਰਜ਼ਾ ਜਿਹੜਾ ਤੇਰੀ ਗਰੀਬੀ ਮੈਂ ਚੱਕ ਦੂੰਗਾ, ਤੈਨੂੰ 6 ਲੱਖ ਰੁਪਏ ਦਊਂਗਾ ਤੂੰ। ਸ਼ਾਇਦ ਉਹਨੂੰ ਪੂਰਾ ਦੱਸਿਆ ਵੀ ਨਹੀਂ, ਡਿਟੇਲਡ ਵੀ ਨਹੀਂ ਦੱਸੀ, ਕਿਉਂਕਿ ਜਦੋਂ ਆਟੋ ਵਾਲਾ ਗ੍ਰਿਫਤਾਰ ਹੋਇਆ ਤੇ ਆਟੋ ਵਾਲਾ ਹਾਲਾਂਕਿ ਇੰਨੀ ਡਿਟੇਲ ਮਨਿਊਟ ਡਿਟੇਲ ਜਿਹੜੀਆਂ ਨੇ ਨਾ ਉਹ ਸਾਂਝੀਆਂ ਨਹੀਂ ਕੀਤੀਆਂ, ਪਰ ਜਦੋਂ ਰੌਲਾ ਪਿਆ ਸੀਗਾ ਵੀ 43 ਤੋਂ ਉਹਨੇ ਬੱਸ 43 ਦਾ ਜਿਹੜਾ ਬੱਸ ਅੱਡਾ ਆ ਉਹ ਆਟੋ 'ਚ ਉੱਥੇ ਬੈਠੇ ਆ, ਬੈਗ ਪੈਕ ਪਾਏ ਸੀਗੇ, ਪਹਿਲਾਂ 17 ਗਏ, ਫਿਰ ਮਟਕਾ ਚੌਂਕ ਗਏ, ਫਿਰ ਉਹ 10 ਸੈਕਟਰ ਪਹੁੰਚਦੇ ਆ। ਤੇ ਆਟੋ ਵਾਲਾ ਦੱਸਦਾ, ਕਹਿੰਦਾ ਵੀ ਆਪਸ ਦੇ ਵਿੱਚ ਵੀ ਦੋਨੇ ਜਣੇ ਜਾਣਦੇ ਨਹੀਂ ਸੀਗੇ, ਆਪਸ ਦੇ ਵਿੱਚ ਵੀ ਉਹ ਬਹੁਤ ਡਰੇ ਹੋਏ ਸੀਗੇ, ਛੋਟੀਆਂ-ਛੋਟੀਆਂ ਗੱਲਾਂ ਕਰਨ ਡੇ ਸੀ, ਵੱਡੀ ਗੱਲ ਕੋਈ ਨਹੀਂ ਉਹਨਾਂ ਨੇ ਕੀਤੀ, ਉਹਨਾਂ ਦੀ ਗੱਲ ਤੋਂ ਕੁਝ ਨਿਕਲ ਕੇ ਨਹੀਂ ਸੀ ਆ ਰਿਹਾ। ਹਾਲਾਂਕਿ ਉਹ ਗੱਲਾਂ ਕਿਹੜੀਆਂ ਸੀਗੀਆਂ, ਡਿਟੇਲਡ ਗੱਲਾਂ ਕਿਹੜੀਆਂ ਸੀ, ਉਹ ਕਿਸੇ ਨੂੰ ਨਹੀਂ ਪਤਾ ਹੈਗਾ। ਪਰ ਉਹ ਜਿਹੜਾ ਸੀਗਾ ਇਹ ਪਤਾ ਲੱਗਦਾ ਕਿਉਂਕਿ ਉਹਨੂੰ ਹੁਣ ਫੜ ਲਿਆ, ਅੰਮ੍ਰਿਤਸਰ ਤੋਂ ਫੜਿਆ ਉਹਨੂੰ, ਉਹ ਤੋਂ ਪਤਾ ਇਹ ਲੱਗ ਗਿਆ ਵੀ ਇਹ ਜਿਹੜਾ ਰੋਹਨ ਮਸੀਹ ਹੈ ਇਹ ਗਰੀਬੀ ਖਾਤਰ ਜਿਹੜਾ ਇਸ ਧੱਕੇ ਚੜ੍ਹ ਗਿਆ ਉਹਦੇ ਤੇ 6 ਲੱਖ ਰੁਪਈਏ ਦੀ ਡੀਲ ਹੋਈ ਸੀ, ਕਹਿੰਦਾ ਤੈਨੂੰ 6 ਲੱਖ ਰੁਪਈਆ ਦੇਵਾਂਗੇ, ਕਹਿੰਦਾ ਮੈਨੂੰ ਸਿਰਫ 20,000 ਰੁਪਈਆ ਆਇਆ ਔਰ ਮੇਰਾ ਸੀਗਾ ਪਲਾਨ ਕਿ ਮੈਂ ਸਾਲ ਇੱਕ ਵੀ ਮੈਨੂੰ ਜੰਮੂ ਕਸ਼ਮੀਰ 'ਚ ਮੈਂ ਇੱਥੋਂ ਕਾਰਾ ਕਰਕੇ ਜੰਮੂ ਕਸ਼ਮੀਰ ਚਲੇ ਜਾਣਾ, ਉੱਥੇ ਮੇਰਾ ਜਾ ਕੇ ਸਾਰਾ ਕੁਝ ਹੋ ਜਾਊਗਾ। ਹੁਣ ਵਿਸ਼ਾਲ ਜਿਹੜਾ ਉਹਨੂੰ ਡੇਰਾਬੱਸੀ ਦਾ ਦੱਸਿਆ ਜਾ ਰਿਹਾ, ਹਲੇ ਉਹ ਗ੍ਰਿਫਤ 'ਚੋਂ ਬਾਹਰ ਆ। ਪਰ ਸਵਾਲ ਇਹ ਖੜੇ ਹੁੰਦੇ ਆ ਵੀ ਸਾਡਾ ਇੰਟੈਲੀਜੈਂਸ ਕਿੱਥੇ ਆ, ਸਾਡਾ ਕਾਊਂਟਰ ਇੰਟੈਲੀਜੈਂਸ ਕਿੱਥੇ ਆ? ਇਹ ਉਹੀ ਆਪਾਂ ਕਹਿ ਲਈਏ ਕਿ ਇੱਕੋ ਸਿਟੀ ਦੇ ਵਿੱਚ ਪਹਿਲਾਂ ਤੁਸੀਂ ਦੇਖੋ ਵੀ ਇੱਥੇ ਹੀ ਜਿਹੜਾ ਗ੍ਰੇਨਾਈਟ ਹਮਲਾ ਜਿਹੜਾ ਸੀਗਾ ਉਹ ਹੈੱਡਕੁਆਟਰ ਦੇ ਉੱਤੇ ਹੋਇਆ, ਹੁਣ 10 ਸੈਕਟਰ ਦੇ ਉੱਤੇ ਹੋਇਆ ਜਿੱਥੇ ਉਹ ਹਿਮਾਚਲ ਦਾ ਪ੍ਰਿੰਸੀਪਲ ਤੇ ਉਹਦਾ ਮੁੰਡਾ ਵੀ ਆਇਆ ਹੋਇਆ ਸੀ, ਉਹ ਵੀ ਰਹਿੰਦਾ। ਔਰ ਛੋਟੀ ਜਿਹੀ ਚੀਜ਼ ਤੁਸੀਂ ਸਿੱਟ ਕੇ ਉਹ ਦੇਖੋ ਥੱਲੇ ਵਾਲੇ ਫਲੋਰ ਦੇ ਉੱਤੇ ਵੀ ਸ਼ੀਸ਼ੇ ਟੁੱਟੇ ਹੋਏ, ਉੱਪਰਲੇ ਦੇ ਵੀ ਟੁੱਟੇ ਹੋਏ। ਖੁਦਾ ਨਾ ਖਾਸਤਾ ਇੱਥੇ ਕੋਈ ਵੱਡੀ ਚੀਜ਼ ਹੋ ਜਾਵੇ ਕੱਲ੍ਹ ਨੂੰ ਜ਼ਿੰਮੇਵਾਰ ਕੌਣ ਆ? ਅੱਜ ਜਿਹੜਾ ਮੈਂ ਸੁਣ ਰਿਹਾ ਸੀਗਾ ਜਿਹੜੀ ਸਾਡੇ ਜਿਹੜੇ DGP ਆ ਗੌਰਵ ਯਾਦਵ ਸਾਹਿਬ ਹੁਣੀ, ਉਹ ਕਹਿਣ ਡੇ ਆ ਵੀ ਅਸੀਂ ਦੋ ਜਿਹੜੇ ਮਨਿਊਟ ਜਿਹੜੇ ਨੇ ਉਹਨਾਂ ਜਿਹੜੇ ਪ੍ਰਾਈਮ ਸਸਪੈਕਟ ਸੀਗੇ ਉਹਨਾਂ ਨੂੰ ਲੈ ਲਿਆ। ਪਰ ਤੁਸੀਂ ਦੇਖੋ ਨੈਕਸਸ ਕਿੱਥੇ ਆ? ਜਿੱਦਾਂ ਟੂ the point information ਚਾਹੀਦੀ ਸੀਗੀ ਸਾਨੂੰ, ਟੂ the point ਸਾਡੀ ਇੰਟੈਲੀਜੈਂਸ ਕੰਮ ਕਰਨੀ ਚਾਹੀਦੀ ਸੀਗੀ।
ਇਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਨਹੀਂ ਵੀ ਉਹ ਚੀਜ਼ਾਂ ਦੇ ਉੱਤੇ ਕੰਮ ਹੋਇਆ। ਪਰ ਆਹ ਜਿਹੜਾ ਉਹਨਾਂ ਦਾ ਲੇਟੈਸਟ ਪਲਾਨ ਆ, ਜਿਹੜੇ ਮੁੰਡੇ ਕੁੜੀਆਂ ਹਾਇਰ ਕੀਤੇ ਜਾਂਦੇ ਆ, ਇਕੱਲਾ ਹੈਪੀ ਪਸ਼ੀਆ ਦੇ ਵੱਲੋਂ ਹਾਇਰ ਨਹੀਂ ਕੀਤੇ ਜਾਂਦੇ। ਪੰਜਾਬ ਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ ਬੜੇ ਮੁੰਡੇ ਕੁੜੀਆਂ ਵੀ, ਇੱਥੋਂ ਤੱਕ ਵੀ ਉਹਨਾਂ ਨੂੰ ਵੀ ਕਾਲਸ ਆ ਜਾਂਦੀਆਂ, ਉਹਨਾਂ ਨੂੰ ਵੀ ਮੈਸੇਜ ਆਉਂਦੇ ਆ ਵੀ ਸਾਡਾ ਫਲਾਨਾ ਪੈਕੇਜ ਤੁਸੀਂ ਦੇਣਾ ਆ, ਆਹ ਫਲਾਨਾ ਕਰ ਲਓ। ਉਹ ਪੈਕੇਜ 'ਚ ਕੀ ਆ, ਕਿੱਦਾਂ ਆ, ਕਿਸ ਤਰੀਕੇ ਨਹੀਂ। ਹੁਣ ਦੂਸਰੀ ਗੱਲ ਇਹ, ਜਿਹੜੇ ਇਹਨਾਂ ਕੋਲੇ ਹਥਿਆਰ ਆਏ ਆ, ਜਿਹੜਾ ਗ੍ਰੇਨਾਈਟ ਇਹਨਾਂ ਦੇ ਕੋਲ ਆਇਆ, ਜਿਹੜਾ ਆਪਾਂ ਕਹਿ ਲਈਏ ਐਕਸਪਲੋਸਿਵ ਡਿਵਾਈਸ ਆ, ਉਹ ਕਹਿੰਦੇ ਉਹ ਪਾਕਿਸਤਾਨ ਬਕਾਇਦਾ ਆਫੀਸ਼ੀਅਲੀ ਵਰਤਦਾ ਪਾਕਿਸਤਾਨ, ਉੱਥੇ ਦੀ ਉਹ ਜਿਹੜੀ ਫੌਜ ਆ ਉਹਦੇ ਵਿੱਚ ਵਰਤਿਆ ਜਾਂਦਾ ਆ। ਔਰ ਇਹ ਤੋਂ ਇਲਾਵਾ ਉਹਦੇ ਕੋਲੇ ਹਥਿਆਰ ਵੀ ਮਿਲਿਆ। ਉਹ ਵੀ ਹਥਿਆਰ ਉਹ ਕਹਿੰਦਾ ਮੈਨੂੰ ਜਿਹੜਾ ਡਰੋਨ ਦੇ ਤਰ੍ਹਾਂ ਮੈਨੂੰ ਆਇਆ ਪੰਜਾਬ ਦੇ ਵਿੱਚ, ਜਿਹੜਾ ਐਕਸਪਲੋਸਿਵ ਮਟੀਰੀਅਲ ਆ ਉਹ ਵੀ ਸ਼ਾਇਦ ਡਰੋਨ ਦੇ ਥਰੂ ਆਇਆ ਹੋਵੇ। ਆ ਕਿੱਡਾ ਵੱਡਾ ਫੇਲਿਅਰ ਆ। ਅਸੀਂ 50 ਕਿਲੋਮੀਟਰ ਤੱਕ ਅਸੀਂ BSF ਲਾ ਰੱਖੀ ਆ, ਉਸ ਤੋਂ ਬਾਅਦ ਸਾਡੀ ਪੰਜਾਬ ਪੁਲਿਸ ਲੱਗਦੀ ਆ, ਤੇ ਜੇ ਡਰੋਨ ਦੇ ਥਰੂ ਐਕਸਪਲੋਸਿਵ ਡਿਵਾਈਸ ਆ ਜਾਣੇ, ਉੱਥੋਂ ਚਿੱਟਾ ਆ ਜਾਣਾ, ਉਸ ਤੋਂ ਬਾਅਦ ਹਥਿਆਰ ਵੀ ਇੱਕ ਜਿਹੜੇ ਆਉਣੇ ਆ, ਤੇ ਫਿਰ ਅਸੀਂ ਕਿੱਥੇ ਸੌਖੇ ਬੈਠੇ ਆ? Being a border state ਅਸੀਂ ਮੰਨਦੇ ਆ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਟੂ the point ਹੋਣੀਆਂ ਚਾਹੀਦੀਆਂ, ਪਰ it is a biggest failure in context of BSF ਜੇ ਉਹ 50 ਕਿਲੋਮੀਟਰ ਦੇ ਉੱਤੇ ਬੈਠੀ ਆ, ਤੇ ਐਡਾ ਕੁਝ ਪੰਜਾਬ ਦੇ ਵਿੱਚ ਆਉਣਾ ਨਹੀਂ ਚਾਹੀਦਾ। ਕਿਉਂਕਿ ਦੇਖੋ ਉਹ ਬੰਦਾ ਜਿਹੜਾ ਆ, ਹਾਲਾਂਕਿ ਇਹ ਆਪਾਂ ਇਨੀਸ਼ੀਅਲ ਇਨਫੋਰਮੇਸ਼ਨ ਆ ਜਿਹੜੀ ਉਹ ਦੱਸਣ ਡੇ ਆ, ਜਿਹੜੇ ਬਾਕੀ ਬਾਕੀ ਸੂਤਰਾਂ ਦੇ ਥਰੂ ਆ ਰਹੀ ਆ, ਉਹ ਕਹਿੰਦਾ ਵੀ ਮੈਨੂੰ ਜਿਹੜਾ ਸਾਰਾ ਸਮਾਨ ਆਇਆ ਉਹ ਡਰੋਨ ਥਰੂ ਆਇਆ। ਇੱਕ ਵੱਡਾ ਸਵਾਲ ਆ ਵੀ ਡਰੋਨ ਕਿੱਦਾਂ ਪਾਸ ਹੋ ਸਕਦਾ ਹੈ? ਔਰ ਜੇ ਇਹ ਐਡੀਆਂ ਵੱਡੀਆਂ ਚੀਜ਼ਾਂ ਪਾਸ ਹੋ ਸਕਦੀਆਂ, ਕੱਲ੍ਹ ਨੂੰ ਪੰਜਾਬ ਦੇ ਉੱਤੇ ਕਿਤੇ ਵੀ ਹਮਲਾ ਹੋ ਸਕਦਾ।
ਬਿਲਕੁਲ, ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦਾ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਅੱਜ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਿਸ ਸਮੇਂ ਇੱਕ NRI ਨੂੰ ਉੱਥੇ ਗ੍ਰਿਫਤਾਰ ਕੀਤਾ ਜਾਂਦਾ ਹੈ CISF staff ਦੇ ਵੱਲੋਂ, ਕਿਉਂਕਿ ਉਸ ਦੇ ਕੋਲੋਂ ਕੁਝ ਰੌਂਦ ਬਰਾਮਦ ਹੋਏ ਸੀ। ਤਾਂ ਪੂਰਾ ਮਾਮਲਾ ਕੀ ਹੈ, ਜਾਣਕਾਰੀ ਲੈ ਲੈਂਦੇ ਹਾਂ। ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਮਿਸ਼ਰਾ ਜੀ। ਮਿਸ਼ਰਾ, ਇਸ ਪੂਰੇ ਮਾਮਲੇ ਦੇ ਵਿੱਚ ਕਿਹੜੀ ਜਾਣਕਾਰੀ ਤੁਹਾਡੇ ਕੋਲ ਹੋ ਰਿਹਾ?
ਦੇਖੋ ਜੀ, ਅੰਮ੍ਰਿਤਸਰ ਏਅਰਪੋਰਟ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹਦੇ ਕੋਲੋਂ 15 mm ਦੇ 15 ਰੌਂਦ ਬਰਾਮਦ ਕੀਤੇ ਜਾਂਦੇ ਨੇ 9 mm ਦੇ, ਜੋ ਕਿ ਬੜੇ ਖਤਰਨਾਕ ਹਥਿਆਰਾਂ ਦੇ ਵਿੱਚ ਯੂਜ਼ ਹੁੰਦੇ ਨੇ। ਅਤੇ ਜਦੋਂ CISF ਦੀ ਟੀਮ ਉੱਥੇ ਛਾਪੇਮਾਰੀ ਕਰਦੀ ਹੈ, ਜਦੋਂ ਨਾਰਮਲੀ ਗੱਲ ਹੁੰਦੀ ਹੈ ਕਿ ਕਿਸੇ ਦੀ ਜਦੋਂ ਆਪਾਂ ਇੰਟਰਨੈਸ਼ਨਲ ਏਅਰਪੋਰਟ 'ਤੇ ਜਦੋਂ ਕੋਈ ਵਿਅਕਤੀ ਜਾਂ ਯਾਤਰੀ ਕਹਿ ਲਓ ਕਿ ਜਦੋਂ ਜਾਣ ਲਈ ਤਿਆਰ ਹੁੰਦਾ ਤਾਂ ਉੱਥੇ ਚੈਕਿੰਗ ਕੀਤੀ ਜਾਂਦੀ ਹੈ। ਉਸੇ ਚੈਕਿੰਗ ਦੇ ਵਿੱਚ ਇਸ ਵਿਅਕਤੀ ਨੂੰ, ਜੋ ਕਿ ਅਮਰੀਕਾ ਲਈ ਰਵਾਨਾ ਹੋਣ ਵਾਲਾ ਸੀ, ਉੱਥੇ ਇਸ ਵਿਅਕਤੀ ਨੂੰ ਜਦੋਂ ਚੈਕਿੰਗ ਕੀਤੀ ਗਈ ਤਾਂ ਉਸ ਕੋਲੋਂ ਜਦੋਂ ਰੌਂਦ ਬਰਾਮਦ ਹੁੰਦੇ ਨੇ, ਇੱਥੇ ਇਸ ਦੀ ਗ੍ਰਿਫਤਾਰੀ ਕਰ ਲਈ ਜਾਂਦੀ ਹੈ। ਗ੍ਰਿਫਤਾਰੀ ਕਰਨ ਤੋਂ ਬਾਅਦ ਇਸ ਦੀ ਜਿਹੜੀ ਹਾਲਤ ਖਰਾਬ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਜਾਂਦਾ, ਜਿੱਥੇ ਉਸ ਦਾ ਇਸ ਵੇਲੇ ਇਲਾਜ ਕਰਨ ਤੋਂ ਬਾਅਦ ਦੁਬਾਰਾ ਇਸ ਨੂੰ ਪੁੱਛਗਿੱਛ ਦੇ ਲਈ ਪੁਲਿਸ ਜਿਹੜੀ ਹੈ ਉਹ ਥਾਣੇ ਵਿੱਚ ਲੈ ਕੇ ਚਲੀ ਗਈ ਹੈ। ਵੱਡਾ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਗੁਰਦਾਸਪੁਰ ਦੇ ਵਿੱਚ ਇਹ ਵਿਅਕਤੀ ਰਹਿ ਰਿਹਾ ਸੀ ਅਤੇ ਇਸਨੇ ਅਮਰੀਕਾ ਦੇ ਲਈ ਰਵਾਨਾ ਹੋਣਾ ਸੀ, ਤੇ ਉਸ ਤੋਂ ਬਾਅਦ ਜਦੋਂ ਇਸ ਵਿਅਕਤੀ ਨੂੰ ਰੌਂਦ ਦੇ ਨਾਲ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਇਸ ਤੋਂ ਬਾਅਦ ਇਸ ਦੀ ਪੁੱਛਗਿੱਛ ਕੀਤੀ ਜਾਂਦੀ ਹੈ। ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਇਸ ਦੀ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਅਮਰੀਕਾ ਜਾਣ ਦੇ ਲਈ ਇਸ ਨੇ ਅੰਮ੍ਰਿਤਸਰ ਤੋਂ ਫਲਾਈਟ ਲੈਣੀ ਹੁੰਦੀ ਹੈ, ਜਿੱਥੇ ਇਸ ਨੂੰ CISF ਦੀ ਟੀਮ ਗ੍ਰਿਫਤਾਰ ਕਰ ਲੈਂਦੀ ਹੈ। ਜੀ ਮਾਹੀ।
ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦਾ। ਜਲੰਧਰ ਦੇ ਵਿੱਚ ਲੁੱਟ ਦੀ ਇੱਕ ਬੇਹੱਦ ਅਜੀਬੋ-ਗਰੀਬ ਘਟਨਾ ਸਾਹਮਣੇ ਆਈ ਹੈ। ਇੱਕ ਟਰੱਕ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਟਰੱਕ ਡਰਾਈਵਰ ਦੇ ਵੱਲੋਂ ਹੀ ਦੋਹਾਂ ਲੁਟੇਰਿਆਂ ਨੂੰ ਕਾਬੂ ਕਰਵਾ ਦਿੱਤਾ ਜਾਂਦਾ ਹੈ। ਪੂਰਾ ਮਾਮਲਾ ਕੀ ਹੈ, ਜਾਣ ਲੈਂਦੇ ਹਾਂ, ਕਿਉਂਕਿ ਪਹਿਲਾਂ ਟਰੱਕ ਡਰਾਈਵਰ ਦੇ ਉੱਤੇ ਹਮਲਾ ਕਰਕੇ ਲੁਟੇਰੇ ਚਲੇ ਜਾਂਦੇ ਨੇ ਔਰ ਬਾਅਦ ਦੇ ਵਿੱਚ ਟਰੱਕ ਡਰਾਈਵਰ ਦੇ ਵੱਲੋਂ ਪੂਰੀ ਰਾਤ ਜਦੋਂ ਉਹ ਜਿੱਥੋਂ ਵੀ ਨਿਕਲਦੇ ਨੇ, ਉਹਨਾਂ ਦੀ ਪਹਿਚਾਣ ਕਰ ਲਈ ਜਾਂਦੀ। ਪਹਿਲਾਂ ਇੱਕ ਲੁਟੇਰੇ ਨੂੰ ਕਾਬੂ ਕੀਤਾ ਜਾਂਦਾ ਹੈ, ਫਿਰ ਬਾਅਦ ਦੇ ਵਿੱਚ ਢਾਬੇ ਵਾਲੇ ਦੀ ਮਦਦ ਦੇ ਨਾਲ ਦੂਸਰੇ ਲੁਟੇਰੇ ਨੂੰ ਕਾਬੂ ਕੀਤਾ ਜਾਂਦਾ। ਤਾਂ ਪੂਰਾ ਮਾਮਲਾ ਕੀ ਹੈ, ਜਾਣ ਲੈਂਦੇ ਹਾਂ। ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਅਰੁਣ ਚੋਪੜਾ। ਅਰੁਣ, ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਔਰ ਅਜੀਬੋ-ਗਰੀਬ ਬੜਾ ਮਾਮਲਾ, ਕਿਉਂਕਿ ਟਰੱਕ ਡਰਾਈਵਰ ਦੇ ਵੱਲੋਂ ਹੀ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕਰਵਾਇਆ ਜਾਂਦਾ, ਦੂਸਰੇ ਪਾਸੇ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ।
ਤਾਂ ਮੈਂ ਹੀ ਦੱਸ ਦਈਏ ਕਿ ਇਹ ਮਾਮਲਾ ਬੜਾ ਰੋਮਾਂਚਕ ਜਿਹਾ ਰਿਹਾ, ਕਹਿ ਸਕਦੇ ਫਿਲਮ ਦੀ ਕਿਸੇ ਸਟੋਰੀ ਤੋਂ ਘੱਟ ਨਹੀਂ ਹੈ ਮਾਮਲਾ ਪੂਰਾ। ਦੱਸਿਆ ਜਾ ਰਿਹਾ ਕਿ ਇੱਕ ਟਰੱਕ ਡਰਾਈਵਰ ਆਪਣੇ ਕਲੀਨਰ ਦੇ ਨਾਲ ਜੰਮੂ ਤੋਂ ਵਾਪਸ ਆ ਰਿਹਾ ਸੀ, ਮਾਲ ਉਤਾਰ ਕੇ ਜਿਵੇਂ ਜੰਮੂ ਤੋਂ ਵਾਪਸ ਆ ਰਹੇ ਤੇ ਅਲਾਵਲਪੁਰ ਪਿੰਡ ਪੈਂਦਾ ਜਲੰਧਰ ਦੇ ਲਾਗੇ, ਇੱਥੇ ਪਹੁੰਚਿਆ ਬੀਤੀ ਰਾਤ। ਉਸ ਦਾ ਰੋਡ ਤੇ ਦੱਸਿਆ ਜਾਂਦਾ ਕਿ ਕਿਸੇ ਕਾਰਨ ਦੇ ਕਾਰਨ ਉਸ ਦਾ ਟਰੱਕ ਹੌਲੀ ਹੋ ਗਿਆ, ਸਪੀਡ ਘਟ ਗਈ, ਪਰ ਸਪੀਡ ਘਟਦੇ ਸਾਰ ਟਰੱਕ ਦੇ ਦੋਵੇਂ ਪਾਸਿਆਂ ਤੋਂ ਇੱਕ ਇੱਕ ਮੁੰਡਾ ਚੜ੍ਹ ਗਿਆ, ਯਾਨੀ ਕਿ ਦੋ ਨੌਜਵਾਨਾਂ ਨੂੰ ਟਰੱਕ ਦੇ ਉੱਤੇ ਚੜ੍ਹ ਜਾਂਦੇ ਨੇ ਤੇ ਚੜ੍ਹਦੇ ਸਾਰ ਕੈਬਿਨ ਦੇ ਅੰਦਰ ਦਾਖਲ ਹੋ ਜਾਂਦੇ ਨੇ। ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਕਲੀਨਰ ਤੇ ਡਰਾਈਵਰ ਦੋਵਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਹਥਿਆਰ ਦਿਖਾਏ ਜਾਂਦੇ ਨੇ, ਇੱਥੋਂ ਤੱਕ ਕਿ ਦਾਤਰ ਵੀ ਮਾਰ ਦਿੱਤਾ ਗਿਆ। ਡਰਾਈਵਰ ਦੇ ਦਾਤਰ ਮਾਰਿਆ ਗਿਆ ਤਾਂ ਉਸ ਨਾਲ ਟਰੱਕ ਰੋਕ ਲਿਆ। ਉਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਟਰੱਕ ਦੇ ਕੈਬਿਨ ਦੇ ਵਿੱਚ ਪਏ 50,000 ਰੁਪਏ ਤੇ ਦੋਵਾਂ ਦੇ ਮੋਬਾਈਲ ਫੋਨ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਟਰੱਕ ਡਰਾਈਵਰ ਤੇ ਕਲੀਨਰ ਕਾਫੀ ਘਬਰਾ ਜਾਂਦੇ ਨੇ। ਟਰੱਕ ਵਾਲੇ ਉਹਨਾਂ ਨੇ ਰੋਕਣਾ ਸੀ ਕਿਸੇ ਢਾਬੇ ਤੇ ਰੋਟੀ ਖਾਣ ਲਈ, ਪਰ ਇਸ ਤੋਂ ਬਾਅਦ ਜਦੋਂ ਘਟਨਾ ਹੋਈ ਤਾਂ ਉਹ ਤੁਰੰਤ ਨੇੜਲੇ ਢਾਬੇ ਤੇ ਜਾ ਕੇ ਰੁਕ ਜਾਂਦੇ ਨੇ। ਨੇੜਲੇ ਢਾਬੇ ਤੇ ਉਤਰਦੇ ਸਾਰ ਸਿਰ ਤੋਂ ਖੂਨ ਵਗ ਰਿਹਾ ਸੀ, ਜਿਸ ਦੇ ਵਿਚਕਾਰ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਢਾਬੇ ਦੇ ਮਾਲਕ ਨੂੰ ਸਾਰੀ ਆਪ ਬੀਤੀ ਸੁਣਾਈ ਕਿ ਸਾਡੇ ਨਾਲ ਇਹ ਕੁਝ ਹੋਇਆ, ਅੱਜ ਸਾਨੂੰ ਇੱਥੇ ਘੇਰ ਲਿਆ ਮੁੰਡਿਆਂ ਨੇ, ਮੋਟਰਸਾਈਕਲ ਤੇ ਜਾ ਰਹੇ ਸੀ ਮੁੰਡੇ, ਤਿੰਨ ਮੁੰਡੇ ਸੀ, ਦੋ ਟਰੱਕ ਚਾੜੇ ਜਿਨ੍ਹਾਂ ਨੇ ਪੂਰੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਪਰ ਇਸ ਤੋਂ ਬਾਅਦ ਦੇਖੋ ਤੁਸੀਂ ਬਹਾਦਰੀ ਦੇਖ ਸਕਦੇ ਹੋ ਢਾਬਾ ਮਾਲਕ ਦੀ, ਉਸਨੇ ਆਪਣੀ ਗੱਡੀ ਕੱਢਦਾ, ਗੱਡੀ ਦੇ ਵਿੱਚ ਟਰੱਕ ਡਰਾਈਵਰ ਨੂੰ ਨਾਲ ਬਿਠਾਉਂਦਾ ਤੇ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ ਹੈ ਉਹਨਾਂ ਲੁਟੇਰਿਆਂ ਦਾ। ਦੱਸਿਆ ਜਾਂਦਾ ਕਿ 3 ਕਿਲੋਮੀਟਰ ਦੂਰ ਜਾ ਕੇ ਉਹ ਲੁਟੇਰੇ ਇੱਕ ਪੈਟਰੋਲ ਪੰਪ ਤੇ ਪੈਟਰੋਲ ਪਵਾਉਂਦੇ ਫੜੇ ਗਏ। ਜਦੋਂ ਉੱਥੇ ਪੈਟਰੋਲ ਪਵਾ ਰਹੇ ਸਨ, ਉਹਨਾਂ ਦੇਖਿਆ ਕਿ ਟਰੱਕ ਮਾਲਕ ਦੁਬਾਰਾ ਵਾਪਸ ਆ ਗਿਆ, ਉੱਥੇ ਉਹਨਾਂ ਦੇ ਕੋਲ ਪਹੁੰਚ ਗਿਆ, ਤਾਂ ਉਹਨਾਂ ਨੇ ਵਿੱਚੋਂ ਦੋ ਲੁਟੇਰੇ ਤਾਂ ਮੌਕੇ ਤੋਂ ਭੱਜ ਨਿਕਲੇ, ਪਰ ਇੱਕ ਮੁੰਡਾ ਮੌਕੇ ਤੇ ਕਾਬੂ ਕਰ ਲਿਆ ਗਿਆ, ਜੋ ਦੱਸਿਆ ਜਾਂਦਾ ਕਿ ਪੈਟਰੋਲ ਪੰਪ ਤੇ ਉਤਰਿਆ ਹੋਇਆ ਸੀ ਮੋਟਰਸਾਈਕਲ ਤੋਂ, ਜਿਹੜੇ ਮੋਟਰਸਾਈਕਲ ਤੇ ਬੈਠੇ ਸੀ ਉਹ ਭੱਜ ਨਿਕਲੇ। ਇਸੇ ਦਰਮਿਆਨ ਉਸ ਨੂੰ ਕਾਬੂ ਕਰਕੇ ਪੀਸੀਆਰ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ, ਪੁਲਿਸ ਸੱਦ ਲਈ ਜਾਂਦੀ ਹੈ। ਇਸ ਤੋਂ ਬਾਅਦ ਢਾਬਾ ਮਾਲਕ ਉਹਨਾਂ ਜੋ ਟਰੱਕ ਡਰਾਈਵਰ ਸੀ ਉਸ ਨੂੰ ਨਾਲ ਲੈ ਕੇ ਹਸਪਤਾਲ ਗਿਆ, ਉੱਥੇ ਮੱਲਮ ਪੱਟੀ ਕਰਵਾਈ ਗਈ ਤੇ ਦੁਬਾਰਾ ਆਪਣੇ ਢਾਬੇ ਤੇ ਵਾਪਸ ਲਿਆਇਆ ਤੇ ਉਸ ਨਾਲ ਟਰੱਕ ਡਰਾਈਵਰ ਨੂੰ ਰੋਟੀ ਪਾਣੀ ਖਵਾਇਆ। ਹਲੇ ਟਰੱਕ ਡਰਾਈਵਰ ਰੋਟੀ ਖਾ ਹੀ ਰਿਹਾ ਸੀ ਕਿ ਟਰੱਕ ਢਾਬਾ ਮਾਲਕ ਦੇ, ਮਾਫ ਕਰਨਾ, ਢਾਬੇ ਦੇ ਅੱਗਿਓਂ ਫਿਰ ਉਹ ਮੋਟਰਸਾਈਕਲ ਇੱਕ ਵਾਰ ਨਿਕਲਿਆ। ਟਰੱਕ ਮਾਲਕ ਦੱਸਦਾ ਹੈ ਕਿ ਮੈਂ ਜਦੋਂ ਮੋਟਰਸਾਈਕਲ ਨਿਕਲਿਆ ਤਾਂ ਉਸ ਦੀ ਨੀਲੀ ਬੱਤੀ ਤੋਂ ਮੈਂ ਉਸ ਨੂੰ ਪਹਿਚਾਣ ਲਿਆ ਕਿ ਉਹੀ ਚੋਰ ਨੇ ਜਾਂ ਉਹੀ ਲੁਟੇਰੇ ਨੇ। ਇਸ ਤੋਂ ਬਾਅਦ ਉਹਨੇ ਫਿਰ ਢਾਬਾ ਮਾਲਕ ਨੂੰ ਦੱਸਿਆ ਕਿ ਇੱਦਾਂ ਦਾ ਹੁਣੇ ਲੰਘ ਕੇ ਗਏ ਨੇ, ਤਾਂ ਢਾਬਾ ਮਾਲਕ ਨੇ ਇੱਕ ਵਾਰ ਫਿਰ ਕਾਰ ਦੇ ਰਾਹੀਂ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। 8 ਕਿਲੋਮੀਟਰ ਦੂਰ ਤੱਕ ਦੱਸਦਾ ਟਰੱਕ ਮਾਲਕ ਕਿ ਅਸੀਂ ਪਿੱਛਾ ਕੀਤਾ ਉਸਦਾ।
ਲੁਟੇਰੇ ਘਬਰਾ ਕੇ ਆਪਣਾ ਮੋਟਰਸਾਈਕਲ ਗੰਨੇ ਦੇ ਖੇਤਾਂ ਸੁੱਟ ਕੇ ਆਪ ਖੁਦ ਪੈਦਲ ਹੀ ਭੱਜ ਨਿਕਲੇ। ਪਰ ਇਸੇ ਦਰਮਿਆਨ ਦੱਸਦੇ ਕਿ ਬਿਆਸ ਪਿੰਡ ਦੇ ਕੋਲੋਂ ਜਦੋਂ ਲੁਟੇਰੇ ਭੱਜ ਨਿਕਲੇ ਤਾਂ ਮਾਫ ਕਰਨਾ, ਜੱਲੋਵਾਲ ਪਿੰਡ ਦੇ ਲਾਗੇ ਜਦੋਂ ਲੁਟੇਰੇ ਭੱਜ ਨਿਕਲੇ ਤਾਂ ਮੋਟਰਸਾਈਕਲ ਵੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਸੇ ਦਰਮਿਆਨ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਰਾਤ 2:30 ਵਜੇ ਦੇ ਕਰੀਬ ਇੱਕ ਦੋਨੇ ਲੁਟੇਰੇ ਦੁਬਾਰਾ ਇੱਕ ਢਾਬੇ ਤੇ ਆਉਂਦੇ ਆ, ਆ ਕੇ ਢਾਬਾ ਮਾਲਕ ਨੂੰ ਦੱਸਦੇ ਆ ਕਿ ਸਾਡੇ ਨਾਲ ਲੁੱਟ ਖੋਹ ਹੋ ਗਈ, ਸਾਡਾ ਮੋਟਰਸਾਈਕਲ ਖੋਹ ਕੇ ਲੈ ਗਏ ਆ, ਸਾਡੇ ਮਗਰ ਬੰਦੇ ਪੈ ਗਏ। ਤਾਂ ਢਾਬਾ ਮਾਲਕ ਨੂੰ ਸ਼ੱਕ ਹੁੰਦਾ ਕਿਉਂਕਿ ਉਹਨੂੰ ਪੂਰੀ ਦੀ ਪੂਰੀ ਘਟਨਾ ਦਾ ਪਹਿਲਾਂ ਤੋਂ ਜਾਣਕਾਰੀ ਸੀ। ਉਸਨੇ ਬਿਆਸ ਪਿੰਡ ਵਾਲੇ ਢਾਬਾ ਮਾਲਕ ਨੂੰ ਫੋਨ ਕੀਤਾ, ਦੱਸਿਆ ਕਿ ਇੱਦਾਂ ਦਾ ਮੁੰਡੇ ਆਏ ਨੇ, ਮੋਟਰਸਾਈਕਲ ਖੋਹਣ ਦੀ ਗੱਲ ਹੋ ਰਹੀ ਹੈ, ਸ਼ਾਇਦ ਹੋ ਸਕਦਾ ਇਹ ਲੁਟੇਰੇ ਹੋਈ ਹੋਣ। ਦੁਬਾਰਾ ਜਦੋਂ ਟਰੱਕ ਡਰਾਈਵਰ ਦੇ ਨਾਲ ਉੱਥੇ ਪਹੁੰਚੇ ਤਾਂ ਇੱਕ ਲੁਟੇਰਾ ਫਿਰ ਉੱਥੋਂ ਕਾਬੂ ਕਰ ਲਿਆ ਗਿਆ, ਜਦਕਿ ਇੱਕ ਲੁਟੇਰਾ ਉੱਥੋਂ ਵੀ ਭੱਜਣ ਦੀ ਕਾਮਯਾਬ ਹੋ ਗਿਆ। ਹੁਣ ਇਹ ਸਾਰੀ ਰਾਤ ਤਾਂ ਕਹਿ ਸਕਦੇ ਹੋ ਕਿ ਟਰੱਕ ਮਾਲਕ ਤੇ ਢਾਬਾ ਮਾਲਕ ਆਪਣੀ ਬਹਾਦਰੀ ਦਿਖਾਉਂਦੇ ਹੋਏ ਲੁਟੇਰਿਆਂ ਦਾ ਪਿੱਛਾ ਕਰਦੇ ਰਹੇ। ਪੂਰੀ ਫਿਲਮੀ ਕਹਾਣੀ ਵਾਂਗ ਲੁਟੇਰੇ ਦੋ ਤਾਂ ਫੜ ਲਏ, ਖੜੇ ਫਰਾਰ ਹੈ, ਤੀਜਾ ਮੋਟਰਸਾਈਕਲ ਵੀ ਜੋ ਬਰਾਮਦ ਕਰ ਲਿਆ ਗਿਆ। ਪਰ ਇਸ ਕਹਾਣੀ ਦੇ ਵਿੱਚ ਉਸ ਵੇਲੇ ਜ਼ਿਆਦਾ ਟਵਿਸਟ ਆਉਂਦਾ ਹੈ ਜਦੋਂ ਸਵੇਰ ਨੂੰ ਪੁਲਿਸ ਨੂੰ ਪੁੱਛਿਆ ਜਾਂਦਾ ਹੈ ਕਿ ਹਾਂਜੀ, ਕਿ ਇੱਦਾਂ ਦਾ ਲੁਟੇਰੇ ਵਾਰਦਾਤ ਕਰਕੇ ਫਰਾਰ ਹੋ ਗਏ ਨੇ, ਕੀ ਕਹਿਣਾ ਚਾਹੋਗੇ? ਤਾਂ ਜੋ ਚੌਂਕੀ ਇੰਚਾਰਜ ਹੈ ਲਾਵਲਪੁਰ ਦੇ ਚੌਂਕੀ ਇੰਚਾਰਜ ਜਾਂ ਕਹਿ ਸਕਦੇ ਨੇੜੇ ਨੇੜੇ ਚੌਂਕੀਆਂ ਨੇ, ਉਹਨਾਂ ਨੇ ਸਾਰੀ ਕਹਾਣੀ ਦੇ ਬਾਰੇ ਜਾਣਕਾਰੀ ਹੋਣ ਤੋਂ ਇਨਕਾਰ ਕਰ ਦਿੱਤਾ। ਇੱਕ ਮੀਡੀਆ ਰਿਪੋਰਟ ਦੇ ਹਵਾਲੇ ਨਾਲ ਦੱਸ ਦਈਏ ਕਿ ਕਹਾਣੀ ਤੋਂ ਜਾਣਕਾਰੀ ਹੋਣ ਤੋਂ ਇਨਕਾਰ ਕਰਤਾ, ਪਰ ਦੇਰ ਸ਼ਾਮ ਰਾਮਾ ਮੰਡੀ ਪੁਲਿਸ ਨੇ ਜ਼ਰੂਰ ਕਹਿ ਦਿੱਤਾ ਕਿ ਹਾਂ, ਸਾਨੂੰ ਇੱਦਾਂ ਦੀ ਕੋਈ ਵਾਰਦਾਤ ਦੀ ਹੋਣ ਦੀ ਸੂਚਨਾ ਮਿਲੀ ਹੈ, ਦੋ ਬੰਦੇ ਅਸੀਂ ਕਾਬੂ ਕੀਤੇ ਨੇ ਜਿਨ੍ਹਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ। ਫਿਲਹਾਲ ਪੁੱਛਗਿੱਛ ਕਰਨ ਤੋਂ ਬਾਅਦ ਹੀ ਸਾਰੇ ਮਾਮਲੇ 'ਚ ਕੋਈ ਖੁਲਾਸਾ ਕੀਤਾ ਜਾ ਸਕਦਾ ਹੈ। ਜੀ ਮਾਹੀ।
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਢਾਬਾ ਮਾਲਕਾਂ ਦੀ ਸਮਝਦਾਰੀ ਦੇ ਚਲਦੇ ਦੋ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ ਔਰ ਇੱਕ ਮੁਲਜ਼ਮ ਚਾਹੇ ਹਜੇ ਵੀ ਫਰਾਰ ਹੈ, ਪਰ ਢਾਬਾ ਮਾਲਕਾਂ ਦੀ ਇੱਥੇ ਬਹਾਦਰੀ ਦੀ ਦਾਦ ਵੀ ਦੇਣੀ ਬਣਦੀ ਹੈ, ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਮੌਕੇ ਦੇ ਉੱਤੇ ਪਿੱਛਾ ਕੀਤਾ ਜਾਂਦਾ ਹੈ ਔਰ ਸਮਝਦਾਰੀ ਦਿਖਾਉਂਦੇ ਹੋਏ ਦੋ ਲੁਟੇਰਿਆਂ ਨੂੰ ਕਾਬੂ ਕਰਵਾਇਆ ਜਾਂਦਾ ਹੈ। ਉੱਥੇ ਹੀ ਗੱਲ ਕਰ ਲੈਂਦੇ ਹਾਂ ਹੁਣ ਓਲੰਪਿਕ ਖੇਡਾਂ ਦੇ ਵਿੱਚ ਦੇਸ਼ ਦਾ ਨਾਮ ਚਮਕਾਉਣ ਵਾਲੀ ਬ੍ਰੌਂਜ਼ ਤਗਮਾ ਜੇਤੂ ਮਨੂ ਭਾਕਰ ਦੀ, ਕਿਉਂਕਿ ਅੱਜ ਅੰਮ੍ਰਿਤਸਰ ਦੇ ਵਿਖੇ ਆਏ ਸੀ ਔਰ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਸੀ ਔਰ ਇਸ ਤੋਂ ਪਹਿਲਾਂ ਵਾਹਗਾ ਬਾਰਡਰ ਦੇ ਉੱਤੇ ਰੀਟਰੀਟ ਸੈਰੇਮਨੀ ਜੋ ਹੁੰਦੀ ਹੈ ਤਾਂ ਉਸ ਦੇ ਵਿੱਚ ਵੀ ਸ਼ਾਮਲ ਹੋਈ ਮਨੂ ਭਾਕਰ ਤੇ ਉਸ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਹਾਨੂੰ ਉਹ ਵੀ ਸੁਣਾਵਾਂਗੇ, ਪਰ ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸਨੀ ਕਸ਼ਯਪ। ਜੀ ਸਨੀ, ਇਸ ਪੂਰੇ ਮਾਮਲੇ ਦੇ ਵਿੱਚ ਕੀ ਜਾਣਕਾਰੀ, ਮਨੂ ਭਾਕਰ ਅੱਜ ਪਹੁੰਚੇ ਸੀ, ਕੀ ਕੁਝ ਖਾਸ ਸੰਦੇਸ਼ ਨੌਜਵਾਨਾਂ ਨੂੰ ਦੇ ਕੇ ਗਏ?
ਜੀ ਕੁਲਵਿੰਦਰ, ਮਨੂ ਭਾਕਰ ਅੱਜ ਨਾ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਪੂਰੇ ਪਰਿਵਾਰ ਸਮੇਤ ਮੱਥਾ ਟੇਕਿਆ, ਜਿੱਥੇ ਗੁਰਦੁਆਰਾ ਕਮੇਟੀ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਉਹ ਵਾਹਗਾ ਬਾਰਡਰ ਪਹੁੰਚੇ, ਜਿੱਥੇ ਉਹਨਾਂ ਨੇ ਰੀਟਰੀਟ ਸੈਰੇਮਨੀ ਦੇਖੀ ਤੇ ਰੀਟਰੀਟ ਸੈਰੇਮਨੀ ਦੇਖਣ ਤੋਂ ਬਾਅਦ ਉਹਨਾਂ ਨੇ ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਟੀਚਾ ਮਿੱਥ ਲਓ ਤੇ ਇਸ ਟੀਚੇ ਨੂੰ ਪੂਰੇ ਮਿਹਨਤ ਨਾਲ, ਪੂਰੇ ਤਨਦੇਹੀ ਨਾਲ ਇਹਨੂੰ ਹਾਸਲ ਕਰੋ। ਤੇ ਇਸ ਦੇ ਨਾਲ ਹੀ ਉਹਨਾਂ ਨੇ ਉੱਥੇ ਅਧਿਕਾਰੀਆਂ ਨਾਲ ਮੁਲਾਕਾਤ ਵੀ ਕੀਤੀ ਤੇ ਮੁਲਾਕਾਤ ਦੌਰਾਨ ਅਧਿਕਾਰੀਆਂ ਨੇ ਉਹਨਾਂ ਦਾ ਸਨਮਾਨ ਕੀਤਾ ਤੇ
ਤਾਂ ਬਿਲਕੁਲ ਅੱਜ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਸੀ ਮਨੂ ਭਾਕਰ ਔਰ ਉੱਥੇ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ, ਸਨਮਾਨਿਤ ਵੀ ਉਹਨਾਂ ਨੂੰ ਕੀਤਾ ਗਿਆ ਔਰ ਮਨੂ ਭਾਕਰ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਨੂੰ ਲੈ ਕੇ ਕੀ ਕੁਝ ਕਿਹਾ ਗਿਆ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ, ਕਿਉਂਕਿ ਕਹਿੰਦੇ ਨੇ ਕਿ ਇੱਥੇ ਆ ਕੇ ਬੇਹੱਦ ਸਕੂਨ ਉਹਨਾਂ ਨੂੰ ਮਿਲਿਆ ਔਰ ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਤੁਹਾਨੂੰ ਸੁਣਾ ਦਿੰਦੇ ਹਾਂ।
आई हूँ और मुझे बहुत ही अच्छा लगा। जो गुरबानी है अंदर जो चल रही है, वो जो गा रहे हैं, वो बहुत ही बहुत ही बेहतरीन लगा और मैं चाहूँगी कि कम से कम एक बार तो मैं हर साल यहाँ ज़रूर आऊँ। बहुत बहुत शुक्रिया।
कितना सुकून मिलता है?
गुरुद्वारे में तो जी, किसी भी गुरुद्वारे में जाओ, हमेशा सुकून मिलता ही है और ये तो सबसे बड़ा हमारे लिए माना जाता है, तो इसमें तो ज़रूर मुझे बहुत खुशी हुई और मैं ज़रूर आना चाहूँगी दोबारा बार बार।
यूथ को क्या मैसेज है?
मैं यूथ को यही मैसेज देना चाहूँगी कि जो भी आप पहले एक लक्ष्य बनाओ बड़ा और उसको पूरा करने में पूरी मेहनत करो। भगवान का साथ ज़रूर तुम्हारे साथ रहेगा। मन साफ रखो और बस मेहनत करते जाओ, आगे बढ़ते जाओ।
Thank you.
आई हूँ आज और गोल्डन टेम्पल जो बहुत प्रसिद्ध है गोल्डन टेम्पल के नाम से, मैं फर्स्ट टाइम I हूँ और मुझे बहुत ही अच्छा लगा। जो गुरबानी है अंदर जो चल रही है, वो जो गा रहे हैं, वो बहुत ही बहुत ही बेहतरीन लगा और मैं चाहूँगी कि कम से कम एक बार तो मैं हर साल यहाँ ज़रूर आऊँ। बहुत बहुत शुक्रिया।
कितना सुकून मिलता है?
गुरुद्वारे में तो जी, किसी भी गुरुद्वारे में जाओ, हमेशा सुकून मिलता ही है और ये तो सबसे बड़ा हमारे लिए माना जाता है, तो इसमें तो ज़रूर मुझे बहुत खुशी हुई और मैं ज़रूर आना चाहूँगी दोबारा बार बार।
यूथ को क्या मैसेज है?
मैं यूथ को यही मैसेज देना चाहूँगी कि जो भी आप पहले एक लक्ष्य बनाओ बड़ा और उसको पूरा करने में पूरी मेहनत करो। भगवान का साथ ज़रूर तुम्हारे साथ रहेगा। मन साफ रखो और बस मेहनत करते जाओ, आगे बढ़ते जाओ।
Thank you.
ਤਾਂ ਇਹ ਸੀ ਅੱਜ ਦੀਆਂ ਵੱਡੀਆਂ ਖਬਰਾਂ। ਇਸੇ ਤਰ੍ਹਾਂ ਪੰਜਾਬ ਅਤੇ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਉੱਤੇ ਚਰਚਾ ਲਈ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ